ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ, ਝੂਠੀ ਦੇਖੀ ਪ੍ਰੀਤ। ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ, ਸਭ ਜਗ ਚੱਲਣਹਾਰ।
ਖਾਲਸਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ।
ਸਤਿਕਾਰਯੋਗ ਚੌਧਰੀ ਰਾਮਕ੍ਰਿਸ਼ਨ ਜੀ ਤਹਿਸੀਲਦਾਰ ਸਾਹਿਬ ਇਸ ਫਾਨੀ ਦੁਨੀਆ ਨੂੰ ਸਰੀਰਕ ਤੌਰ ਤੇ ਵਿਛੋੜਾ ਦੇ ਕੇ ਸਾਡੇ ਵਿੱਚੋਂ ਚਲੇ ਗਏ ਨੇ। ਅੱਜ ਅਸੀਂ ਸਾਰੇ ਹੀ ਰਿਸ਼ਤੇਦਾਰ, ਸਾਕ ਸੰਬੰਧੀ, ਮਿੱਤਰ, ਦੋਸਤ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਔਰ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਅੱਜ ਸਾਰੇ ਹੀ ਇਸ ਸ਼ੋਕਮਈ ਸਮਾਗਮ 'ਚ ਇਕੱਠੇ ਹੋਏ ਆ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਕਿ ਜੋ ਉਪਜਿਆ ਸੋ ਬਿਨਸ ਹੈ, ਪਰਿਓ ਆਜ ਕੇ ਕਾਲ, ਕਿ ਜੋ ਵੀ ਜੀਵ ਆਤਮਾ ਇਸ ਧਰਤੀ ਤੇ ਆਈ ਹੈ, ਉਹਨੇ ਇੱਕ ਨਾ ਇੱਕ ਦਿਨ ਸਾਡੇ ਵਿੱਚੋਂ ਚਲੇ ਜਾਣਾ।
ਆਪਣੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਾਮ ਕ੍ਰਿਸ਼ਨ ਜੀ, ਚੌਧਰੀ ਰਾਮ ਕ੍ਰਿਸ਼ਨ ਜੀ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਣ ਲਈ ਆਏ ਹਾਂ। ਦੇਖੋ, ਜੋ ਨਾਮ ਰੱਖਦੇ ਆ ਮਾਂ ਪਿਓ, ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਉਸ ਨਾਮ ਨੂੰ ਸਾਰਥਕ ਕਰ ਦਿੰਦੇ ਆ। ਨਾਮ ਹੀ ਕਿੰਨਾ ਪਵਿੱਤਰ ਹੈ। ਰਾਮ ਜੀ ਦਾ ਜ਼ਿਕਰ ਵੀ ਹੈ ਔਰ ਕ੍ਰਿਸ਼ਨ ਜੀ ਦਾ ਜ਼ਿਕਰ ਵੀ ਹੈ। ਔਰ ਆਪਣੇ ਨਾਮ ਨੂੰ ਸਾਰਥਕ ਕਰਦਿਆਂ ਹੋਇਆਂ ਪੂਰਾ ਜੀਵਨ ਜਿਸ ਪ੍ਰਕਾਰ ਨਾਲ ਚੌਧਰੀ ਸਾਹਿਬ ਨੇ ਜੀਆ, ਮੈਨੂੰ ਲੱਗਦਾ ਹੈ ਕਿ ਅੱਜ ਪੂਰੇ ਇਲਾਕੇ 'ਚ ਜਿਸ ਪ੍ਰਕਾਰ ਦਾ ਉਹਨਾਂ ਦੇ ਨਾਮ ਦਾ ਪ੍ਰਭਾਵ ਹੈ, ਉਹ ਅੱਜ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਸ਼ਖਸੀਅਤਾਂ ਆਈਆਂ, ਉੱਥੋਂ ਹੀ ਪਤਾ ਚੱਲਦਾ ਹੈ। ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਕਾਬਿਲ ਬਣਾਇਆ, ਸਮਰੱਥ ਬਣਾਇਆ। ਔਰ ਜੋ ਗੁਰੂ ਸਾਹਿਬ ਨੇ ਗੁਰਬਾਣੀ ਸਾਨੂੰ ਜੋ ਸੁਨੇਹਾ ਦਿੰਦੀ ਹੈ ਜੀਵਨ ਜੀਣ ਦਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਪੂਰਾ ਜੀਵਨ ਆਪਣਾ ਗੁਰਬਾਣੀ ਦੇ ਉਸ ਸੁਨੇਹੇ ਦੇ ਅਨੁਸਾਰ ਜੀਵਨ ਜੀਆ। ਆਪ ਵੀ ਇਮਾਨਦਾਰੀ ਨਾਲ ਨੌਕਰੀ ਕੀਤੀ, ਪੂਰਾ ਜੀਵਨ ਸਰਕਾਰੀ ਪਦ ਤੇ ਰਹੇ, ਇਮਾਨਦਾਰੀ ਨਾਲ ਰਹੇ ਔਰ ਅੱਗੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੱਤੀ, ਇਹੀ ਤਰਬੀਅਤ ਦਿੱਤੀ।
ਇਸ ਲਈ ਸਾਰਾ ਜਿਹੜਾ ਪਰਿਵਾਰ ਹੈ, ਤੁਸੀਂ ਦੇਖੋਗੇ ਕਿ ਉਹ ਆਪਣੇ ਪਰਿਵਾਰ ਦੇ ਨਾਲ ਨਾਲ ਸਮਾਜ ਦੇ ਕੰਮ 'ਚ ਵੀ ਲੱਗਿਆ ਹੈ। ਔਰ ਸਾਡੇ ਡਾਕਟਰ ਸਾਹਿਬ ਜਿਸ ਪ੍ਰਕਾਰ ਦੇ ਨਾਲ ਕਹਿੰਦੇ ਨੇ, ਪਿਤਾ ਦਾ ਬਹੁਤ ਬੜਾ ਹੱਥ ਹੁੰਦਾ ਹੈ ਬੱਚਿਆਂ ਦੀ ਸ਼ਖਸੀਅਤ ਘੜਨ 'ਚ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ ਦਾ ਚਲੇ ਜਾਣਾ ਅੱਜ ਸਮੁੱਚੇ ਉਹਨਾਂ ਦੇ ਪਰਿਵਾਰ ਲਈ, ਡਾਕਟਰ ਸਾਹਿਬ ਲਈ, ਉਹਨਾਂ ਦੇ ਭਰਾਵਾਂ ਲਈ, ਉਹਨਾਂ ਦੀਆਂ ਭੈਣਾਂ ਦੇ ਲਈ, ਪੋਤਰਿਆਂ ਲਈ, ਮੈਂ ਸਮਝਦਾ ਜਿੱਥੇ ਦੁਖਦਾਈ ਹੈ, ਉੱਥੇ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਹੈ, ਕਿਉਂਕਿ ਬਹੁਤ ਲੰਬਾ ਸਮਾਂ ਮੈਨੂੰ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਸਲਾਹ ਹੁੰਦੀ ਸੀ, ਜਿਸ ਤਰ੍ਹਾਂ ਦੇ ਉਹਨਾਂ ਦੇ ਨੇਕ ਬਚਨ ਹੁੰਦੇ ਸਨ, ਮੈਂ ਉਹਨਾਂ ਤੋਂ ਬੜਾ ਕੁਝ ਸਿੱਖਿਆ।
ਪੂਰੇ ਬਾਕੀ ਸੂਬਿਆਂ ਤੋਂ ਵਿੱਚ ਪਹੁੰਚੇ ਨੇ, ਸਾਡੇ ਵਿੱਚ ਹਾਜ਼ਰ ਨੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਭਾਰੀ, ਡਿਪਟੀ ਮੁੱਖ ਮੰਤਰੀ ਦਿੱਲੀ ਮਾਨਯੋਗ ਸ਼੍ਰੀ ਮਨੀਸ਼ ਸਿਸੋਦੀਆ ਜੀ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਭਾਰਤੀ ਜਨਤਾ ਪਾਰਟੀ ਦੇ ਪ੍ਰਭਾਰੀ ਮਾਨਯੋਗ ਸ਼੍ਰੀ ਨਿਵਾਸਲੂ ਜੀ ਔਰ ਬਹੁਜਨ ਸਮਾਜ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਮਾਨਯੋਗ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ। ਬਹੁਤ ਸ਼ਾਰਟ ਦੇ ਵਿੱਚ ਆਪਾਂ 2-2 ਮਿੰਟ ਸਾਰੇ ਸਤਿਕਾਰਯੋਗ ਲੀਡਰ ਸਾਹਿਬਾਨਾਂ ਤੋਂ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਲਈ ਦੋ ਸ਼ਬਦ ਸੁਣਨੇ ਆ, ਸੰਗਤਾਂ ਲਈ ਦੋ ਸ਼ਬਦ ਸੁਣਨੇ ਆ। ਕਿਰਪਾ ਕਰਕੇ ਥੋੜਾ ਜਿਹਾ ਸਮਾਂ ਤੁਸੀਂ ਦੇਣਾ। ਮੈਂ ਬੇਨਤੀ ਕਰਦਾ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਐਮਐਲਏ, ਸਟੇਟ ਪ੍ਰੈਜ਼ੀਡੈਂਟ ਬਹੁਜਨ ਸਮਾਜ ਪਾਰਟੀ। ਇਹਨਾਂ ਤੋਂ ਬਾਅਦ ਬੀਜੇਪੀ ਦੇ ਪੰਜਾਬ ਪ੍ਰਭਾਰੀ ਮਾਨਯੋਗ ਸ਼੍ਰੀ ਨਿਵਾਸਲੂ ਜੀ ਆਪਣੇ ਦੋ ਸ਼ਬਦ ਰੱਖਣਗੇ।
ਭੀਮ, ਜੈ ਭਾਰਤ। ਚੌਧਰੀ ਰਾਮਕਿਸ਼ਨ ਜੀ ਜੋ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਗੁਰੂ ਸਾਹਿਬ ਬਾਣੀ 'ਚ ਲਿਖਦੇ ਆ ਕਿ ਜੋ ਆਇਆ ਸੋ ਚਲਸੀ, ਸਭ ਕੋ ਆਈ ਬਾਰੀ। ਜੋ ਮਨੁੱਖ ਇਸ ਧਰਤੀ ਤੇ ਆਇਆ ਹੈ, ਹਰ ਇੱਕ ਨੇ ਚਲੇ ਜਾਣਾ ਹੈ। ਆਉਣਾ ਔਰ ਜਾਣਾ ਇਸ ਦੀ ਬਹੁਤ ਅਹਿਮੀਅਤ ਨਹੀਂ ਹੈ। ਆਉਣ ਔਰ ਜਾਣ ਦੇ ਦਰਮਿਆਨ ਕਰਿਆ ਕਿਆ ਹੈ, ਇਸ ਦੀ ਅਹਿਮੀਅਤ ਹੁੰਦੀ ਹੈ।
ਬੁੱਧ ਨੇ ਵੀ ਕਿਹਾ ਕਿ ਮਿਲਾਪ ਕਿੰਨਾ ਵੀ ਲੰਮੇਰਾ ਹੋਏ, ਵਿਛੋੜਾ ਅਟਲ ਸਚਾਈ ਆ। ਔਰ ਅੰਬੇਡਕਰ ਸਾਹਿਬ ਨੇ ਵੀ ਕਿਹਾ ਕਿ ਜੀਵਨ ਲੰਮਾ ਕਿੰਨਾ ਆ, ਇਹਦੀ ਕੋਈ ਅਹਿਮੀਅਤ ਨਹੀਂ ਹੈ, ਜੀਵਨ ਜਿਉਣ ਦਾ ਪੱਧਰ ਕਿਆ ਹੈ, ਇਹਦੀ ਅਹਿਮੀਅਤ ਹੈ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਥੀਓ, ਅੱਜ ਆਪਾਂ ਸਾਰੇ ਆਪਣੇ ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜੀ, ਉਹਨਾਂ ਦੇ ਪਿਤਾ ਜੀ ਚੌਧਰੀ ਰਾਮਕ੍ਰਿਸ਼ਨ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਉਹਨਾਂ ਨੂੰ ਨਮਨ ਕਰਨ ਦੇ ਲਈ ਪਹੁੰਚੇ ਹਾਂ। ਅਟਲ ਸੱਚਾਈ ਹੈ ਕਿ ਜੋ ਇਸ ਦੁਨੀਆ ਤੇ ਆਇਆ, ਉਸਨੇ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ ਔਰ ਆਉਣ ਤੋਂ ਪਹਿਲਾਂ ਜਾਣ ਦਾ ਦਿਨ, ਸਮਾਂ, ਸਥਾਨ ਹਰ ਵਿਅਕਤੀ ਲਿਖਵਾ ਕੇ ਆਉਂਦਾ ਹੈ। ਔਰ ਉਸ ਸਮੇਂ ਦੌਰਾਨ ਆਉਣ ਤੋਂ ਲੈ ਕੇ ਜਾਣ ਤੱਕ ਉਸ ਵਿਅਕਤੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਮਾਇਆ, ਕੀ ਗਵਾਇਆ, ਕੀ ਖੱਟਿਆ, ਕੀ ਪਾਇਆ, ਇਹ ਉਸ ਦੀ ਅੰਤਿਮ ਅਰਦਾਸ ਸਮੇਂ ਬੜੇ ਭਲੀ ਭਾਂਤੀ ਅੰਦਾਜ਼ਾ ਜਿਹੜਾ ਉਹ ਲੱਗ ਜਾਂਦਾ ਹੈ।
ਕਲਯੁਗ ਕੇ ਜਹਾਜ਼, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਦੇ ਵਿੱਚ ਸਾਡੇ ਅੰਤਾਂ ਦੇ ਸਤਿਕਾਰਯੋਗ ਸਾਡੇ ਬਾਊ ਜੀ ਚੌਧਰੀ ਰਾਮਕ੍ਰਿਸ਼ਨ ਜੀ, ਰਿਟਾਇਰਡ ਤਹਿਸੀਲਦਾਰ, ਜਿਹੜੇ ਕਿ ਸਾਡੇ ਵੱਡੇ ਭਾਈ ਡਾਕਟਰ ਸੁਖਵਿੰਦਰਕੁਮਾਰਸੁੱਖੀ ਦੇ ਸਤਿਕਾਰਯੋਗ ਪਿਤਾ ਜੀ ਸਨ, ਉਹਨਾਂ ਦੀ ਅੰਤਿਮ ਅਰਦਾਸ ਮੌਕੇ ਇਕੱਤਰ ਹੋਏ ਪਰਿਵਾਰਕ ਮੈਂਬਰ ਸਾਹਿਬਾਨ, ਰਿਸ਼ਤੇਦਾਰ, ਸਾਕ ਸਨੇਹੀ, ਵੱਖ-ਵੱਖ ਸੰਪਰਦਾਇ ਦੇ ਨੁਮਾਇੰਦੇ, ਧਾਰਮਿਕ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਔਰ ਉਚੇਚੇ ਤੌਰ ਤੇ ਪਹੁੰਚੇ ਹੋਏ ਇੱਥੇ ਦਿੱਲੀ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਾਬਕਾ ਕੇਂਦਰੀ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਔਰ ਮੇਰੇ ਬਹੁਤ ਸਾਰੇ ਵਿਧਾਇਕ ਸਾਥੀ ਸਾਹਿਬਾਨ, ਆਓ ਆਪਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਅੱਜ ਉਸ ਮਹਾਨ ਸ਼ਖਸੀਅਤ ਚੌਧਰੀ ਰਾਮਕ੍ਰਿਸ਼ਨ ਜੀ ਤਹਿਸੀਲਦਾਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਸਾਡੇ ਇਲਾਕੇ ਦੀਆਂ ਔਰ ਦੇਸ਼ ਵਿਦੇਸ਼ ਦੀਆਂ ਬਹੁਤ ਹੀ ਮਹਾਨ ਸ਼ਖਸੀਅਤਾਂ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੀਆਂ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਮਨੀਸ਼ ਸਿਸੋਦੀਆ ਸਾਹਿਬ, ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਸਪੀਕਰ ਪੰਜਾਬ ਵਿਧਾਨ ਸਭਾ, ਸ਼੍ਰੀ ਅਮਨ ਅਰੋੜਾ ਜੀ, ਪ੍ਰਧਾਨ ਆਮ ਆਦਮੀ ਪਾਰਟੀ, ਸਰਦਾਰ ਮਨਜੀਤ ਸਿੰਘ ਬਿਲਾਸਪੁਰ ਜੀ, ਕੁਲਵੰਤ ਸਿੰਘ ਪੰਡੋਰੀ ਜੀ, ਹੋਰ ਹੀ ਬਹੁਤ ਹੀ ਸ਼੍ਰੀ ਸੋਮ ਪ੍ਰਕਾਸ਼ ਜੀ, ਸਾਬਕਾ ਕੇਂਦਰੀ ਮੰਤਰੀ, ਅੱਜ ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਅੰਦੋਲਨ ਨੂੰ, ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਜਦੋਂ ਚੱਲੀ, ਇਹ ਆਫੀਸਰ ਸੀਗੇ, ਇਹਨਾਂ ਨੇ ਸਾਡੇ ਇਲਾਕੇ ਦੇ ਅੰਦਰ ਉਸ ਵਿਚਾਰਧਾਰਾ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਧੰਨਵਾਦੀ ਹਾਂ ਮਾਨਯੋਗ ਡਾਕਟਰ ਸੁਖਵਿੰਦਰ ਸੁੱਖੀ ਜੀ, ਐਮਐਲਏ ਬੰਗਾ, ਜਿਨ੍ਹਾਂ ਨੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਉਸ ਵਿਚਾਰਧਾਰਾ ਨੂੰ ਅੱਗੇ ਵਧਾਉਣ ਲਈ ਆਪਣਾ ਤਨ ਮਨ ਧਨ, ਆਪਣਾ ਜੀਵਨ, ਸਮੁੱਚਾ ਪਰਿਵਾਰ, ਚਾਹੇ ਐਡਵੋਕੇਟ ਸੁਰਿੰਦਰ ਬਲਰਾਮ ਜੀ, ਚਾਹੇ ਡਾਕਟਰ ਬਲਵਿੰਦਰ ਕੁਮਾਰ ਜੀ, ਚਾਹੇ ਸਾਡੀਆਂ ਭੈਣਾਂ, ਇਹਨਾਂ ਨੇ ਹਮੇਸ਼ਾ, ਇਸ ਪਰਿਵਾਰ ਨੇ ਸਾਡੇ ਇਲਾਕੇ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੜ੍ਹੋ ਜੁੜੋ ਸੰਘਰਸ਼ ਕਰੋ ਦੇ ਅੰਦੋਲਨ ਨੂੰ ਅੱਗੇ ਵਧਾਉਣ ਲਈ ਹਮੇਸ਼ਾ ਆਪਣਾ ਯੋਗਦਾਨ ਪਾਇਆ। ਅੱਜ ਦੇ ਇਸ ਮੌਕੇ ਤੇ ਮੈਂ ਸਮੁੱਚੀ ਸੰਗਤ ਦਾ ਔਰ ਸਮੁੱਚੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਸ ਤਰ੍ਹਾਂ ਚੌਧਰੀ ਰਾਮ ਕਿਸ਼ਨ ਜੀ ਆਪਣਾ ਜੀਵਨ ਸਮਾਜ ਕੌਮ ਦੇ ਲੇਖੇ ਲਾ ਕੇ ਗਏ, ਉਸੇ ਤਰ੍ਹਾਂ ਇਹ ਪਰਿਵਾਰ ਵੀ ਲੱਗਿਆ। ਉਹਨਾਂ ਨੂੰ ਇਹੀ ਸੱਚੀ ਸ਼ਰਧਾਂਜਲੀ ਹੈ ਕਿ ਉਹਨਾਂ ਦੇ ਅਧੂਰੇ ਕਾਰਜਾਂ ਨੂੰ ਪੂਰਾ ਕਰਨ ਦੇ ਲੱਗੀਏ। ਇਹਨਾਂ ਹੀ ਸ਼ਬਦਾਂ ਨਾਲ ਮੈਂ ਪਹੁੰਚੀਆਂ ਸ਼ਖਸੀਅਤਾਂ ਦਾ, ਵਿਸ਼ੇਸ਼ ਤੌਰ ਤੇ ਡਾਕਟਰ ਸੁਖਵਿੰਦਰ ਸੁੱਖੀ ਜੀ ਦਾ, ਸਮੁੱਚੇ ਪਰਿਵਾਰ ਦਾ, ਆਈਆਂ ਹੋਈਆਂ ਮਹਾਨ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।